ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ।
ਸਾਂਝੀ ਸਟੇਜ ਆ ਫਿਰ, ਸਾਂਝੀ ਰਹਿਣ ਦੇ ਯਾਰ, ਸਾਂਝੀ ਸਟੇਜ ਆ ਸਾਰੇ ਆ ਰਹੇ ਸਾਂਝੀ ਸਟੇਜ ਆ, ਤੈਨੂੰ ਇਕੱਲੇ ਦੀ ਥੋੜੀ ਆਪਣੇ ਸਾਂਝੀ ਸਟੇਜ ਆ, ਸਾਂਝੀ ਸਟੇਜ, ਸਾਂਝੀ
ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਤੁਹਾਡੇ ਕੈਪਟਨ ਅਮਰਿੰਦਰ ਨੇ? ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ?
ਸਾਂਝੀ ਸਟੇਜ ਦੀ ਰਹਿਣ ਦੇ।
ਖੜ ਜਾ, ਕਿਉਂ ਨਾ ਬੋਲ ਗਏ ਯਾਰ?
ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼, ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ। ਲੱਖਾ ਸਿਧਾਣਾ ਜੀ ਦਾ ਬਹੁਤ ਬਹੁਤ ਧੰਨਵਾਦ, ਲੱਖਾ ਸਿਧਾਣੇ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ punjab ਵੇਚਿਆ।
ਉਹ ਧੌਣ ਚੋਂ ਕਿੱਲਾ ਅੱਜ ਚੰਡੀਗੜ੍ਹ ਪ੍ਰਸ਼ਾਸਨ ਨੇ ਕੱਢਤਾ। 2009 ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਸਾਰਾ ਚੰਡੀਗੜ੍ਹ ਸੀਲ ਕੀਤਾ ਗਿਆ ਸੀ, ਪਰ ਬੈਰੀਕੇਡ ਤੋੜ ਕੇ, ਗੇਟ ਤੋੜ ਕੇ ਤੁਸੀਂ ਆਪਣੀ ਅੱਜ ਵਿਰਾਸਤ ਨੂੰ ਬਚਾਉਣ ਲਈ, ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਇੱਥੇ ਇਕੱਠੇ ਹੋਏ ਆ।
ਤੇ ਬੁਲਾਓ ਜਾਂ ਫਿਰ ਚੌਂਕ ਤੇ।
ਤੁਸੀਂ ਜੱਗਿਆਂ ਜਿਉਣਿਆਂ ਦੁੱਲਿਆਂ ਦੇ ਵਾਰਸ ਹੋ। ਮੇਰੀ ਧੌਣ ਚੋਂ ਦੁੱਲਾ ਝਾਕਦਾ, ਮੇਰੇ ਮੌਰੀ ਬੁੜਕੇ ਮਾਰ, ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ। ਇਹ ਭੁਲੇਖਾ ਕਦੇ ਔਰੰਗਜ਼ੇਬ ਨੂੰ ਵੀ ਸੀਗਾ, ਜਿਹੜਾ ਰੋਜ਼ ਸੈਂਕੜੇ ਹਜ਼ਾਰਾਂ ਸੁੰਨਤਾਂ ਕਰਾ ਕੇ ਚਾਹੁੰਦਾ ਸੀ, ਸੁਪਨੇ ਦੇਖਦਾ ਸੀ ਕਿ ਮੈਂ ਸਾਰੇ ਇਸ ਖਿੱਤੇ ਨੂੰ ਮੁਸਲਮਾਨ ਬਣਾ ਦਿਆਂਗਾ। ਉਹੀ ਸੁਪਨੇ ਅੱਜ ਆ ਖਾਕੀ ਨੀਕਰ ਵਾਲੇ ਸੰਗੀ ਦੇਖ ਰਹੇ ਆ ਕਿ ਪੂਰੇ ਮੁਲਕ ਦੇ ਅੰਦਰ ਇੱਕ ਧਰਮ, ਇੱਕ ਰੰਗ ਤੇ ਇੱਕ ਬੋਲੀ ਥੋਪੀ ਜਾਊਗੀ। ਪਰ ਤੁਸੀਂ ਵਧਾਈ ਦੇ ਪਾਤਰ ਹੋ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇੱਥੇ ਕੋਈ ਸੱਜਣ ਕਾਂਗਰਸੀ ਆਏ ਆ, ਵੈਸੇ ਇਹ ਆਏ ਆ ਉਹ ਜਿਹੜੇ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਰਹੇ ਨੇ, ਪਰ ਮੈਂ ਪੰਜਾਬੀਓ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੀ ਯੂਨੀਵਰਸਿਟੀ ਖੋਹੀ ਗਈ, ਖੋਹੀ ਗਈ, ਇਹ ਭੁਲੇਖਾ ਕਰ ਦਿਓ। ਜਿੰਨੇ ਤੁਹਾਡੇ ਡਿਪਾਰਟਮੈਂਟ ਹੈ, ਸਾਰੇ ਡਿਪਾਰਟਮੈਂਟਾਂ ਦੇ ਮੁਖੀ ਕੌਣ ਲੱਗੇ ਆ? ਸੰਘ ਦੇ ਬੰਦੇ। ਤੁਹਾਡਾ BBMB ਖੋਹਿਆ ਗਿਆ, ਤੁਹਾਡੇ ਡੈਮਾਂ ਦੇ ਪ੍ਰਬੰਧ ਖੋਹ ਲਏ, ਪਾਣੀ ਖੋਹ ਲਏ। ਜ਼ਿੰਮੇਵਾਰ ਕੌਣ ਆ ਬਈ?
ਦੱਸੋ।
ਅਸੀਂ ਖੁਦ ਵੋਟ ਪਾਈ ਹੈ, ਗਲਤੀ ਕੀਤੀ ਹੈ।
ਇਹ ਛੱਡੋ ਕੱਲੇ ਭੰਤੇ ਦੀ ਗੱਲ, 20 ਸਾਲ ਤੋਂ ਮੈਨੂੰ ਗੱਲ ਦਾ ਜਵਾਬ ਦਿਓ। ਇੱਥੇ ਬੰਦੇ ਬੋਲ ਕੇ ਗਏ ਆ, 20 ਸਾਲ ਦੇ ਜਿੰਨੇ ਮੁੱਖ ਮੰਤਰੀ ਰਹੇ ਆ, ਜਿੰਨੇ ਸਿੱਖਿਆ ਮੰਤਰੀ ਰਹੇ ਆ, ਜਿੰਨੇ ਮੈਂਬਰ ਰਹੇ ਆ, ਕਿਹੜਾ ਮੁੱਖ ਮੰਤਰੀ ਕਾਂਗਰਸ ਦਾ, ਕਿਹੜਾ ਬਾਦਲਾਂ ਦਾ, ਕਿਹੜਾ ਬੁੱਕਰ ਵਾਲਾ ਤੇ ਕਿਹੜਾ ਬੀਜੇਪੀ ਵਾਲਾ? ਹੋਣਾ ਹੀ ਕੀ ਸੀ? ਜਿਹੜਾ ਬੰਦਾ punjab ਤੇ ਰਾਜ ਕਰਦਾ ਰਿਹਾ, ਉਹ ਬੰਦਾ ਇੱਥੇ ਇੱਕ ਵੀ ਮੀਟਿੰਗ ਦੇ ਵਿੱਚ ਨਹੀਂ ਆਇਆ। ਉਹ ਭਰਾਵੋ, punjab ਦੇ ਲੋਕੋ, ਇਹਨਾਂ ਦੇ ਕੱਲੀਆਂ ਸਿਰਾਂ ਤੇ ਪੱਗਾਂ ਦੀ ਨਹੀਂ ਐ, ਬੋਲਦੇ punjabi ਐ, ਵੋਟਾਂ ਪੰਜਾਬੀਆਂ ਤੋਂ ਲੈਂਦੇ ਐ, ਪਰ ਨੀਕਰ ਥੱਲੇ ਖਾਕੀ ਪਾਈ ਫਿਰਦੇ ਆ।
ਵਾਹ ਜੀ ਵਾਹ, ਕੀ ਗੱਲ ਕਹੀ ਹੈ! ਜਿੰਦਾਬਾਦ ਲੱਖਾ ਸਿਧਾਣਾ ਜਿੰਦਾਬਾਦ।
ਅੱਜ ਜਿੱਥੇ ਜਿੱਥੇ ਵੀ ਸਾਡੇ ਬੰਦੇ punjab ਦੇ ਵਿੱਚੋਂ ਆ ਰਹੇ ਸੀ, ਬਹੁਤ ਥਾਈਂ punjab ਪੁਲਿਸ ਨੇ ਰੋਕਿਆ। ਭਗਵੰਤ ਮਾਨ ਕਹਿੰਦਾ ਹੈ ਕਿ ਮੈਂ ਸੁਪਰੀਮ ਕੋਰਟ ਜਾਊਂਗਾ ਯੂਨੀਵਰਸਿਟੀ ਬਚਾਉਣ ਲਈ। ਦੂਜੇ ਪਾਸੇ punjab ਪੁਲਿਸ punjab ਦੇ ਬੰਦਿਆਂ ਨੂੰ ਰੋਕ ਰਹੀ ਹੈ। ਇਹ ਦੋਗਲੀ ਨੀਤੀ ਇਹਨਾਂ ਗਦਾਰਾਂ ਦੀ, ਜਿਹੜੇ ਦਿੱਲੀ ਦੇ ਦੱਲੇ ਬਣੇ ਹੋਏ ਐ। ਪਰ ਫੇਰ ਵੀ ਅਸੀਂ ਇਹਨਾਂ ਦੇ ਪੈਰਾਂ ਹੇਠਾਂ ਹੱਥ ਦਿੰਨੇ ਆ। ਬਾਈ, ਇਹ ਗਲਤੀ ਸਾਡੀ ਆ, ਇਹਨਾਂ ਦੀ ਨਹੀਂ ਹੈਗੀ। ਅੱਜ ਜਟਾਣੇ ਵਰਗੇ ਬੈਠੇ, ਜਟਾਣਾ ਕਾਂਗਰਸੀ ਹੈ ਪਰ ਇਹ ਸਾਬਕਾ ਵਿਦਿਆਰਥੀ ਹੈ। ਗੋਲਡੀ ਬੋਲ ਕੇ ਗਿਆ, ਵਿਦਿਆਰਥੀ ਹੈ। ਕੰਗ ਬੋਲ ਕੇ ਗਿਆ, ਵਿਦਿਆਰਥੀ ਰਹੇ ਆ। ਉਹਨਾਂ ਦਾ ਨਿੱਜੀ ਦਰਦ ਹੋ ਸਕਦਾ, ਪਰ ਪਾਰਟੀ ਨਾਤੇ ਨਾ ਕਾਂਗਰਸੀ, ਨਾ ਬੌਕਰ, ਨਾ ਬਾਦਲ। 2010 ਦੇ ਵਿੱਚ ਐਸੇ ਬਾਦਲਾਂ ਨੇ ਕੇਂਦਰ ਨੂੰ ਚਿੱਠੀ ਲਿਖੀ ਸੀਗੀ ਵੀ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਦਿਓ, ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਹੁਣ ਸੁਖਬੀਰ ਸਿੰਘ ਕੀ ਕਹਿੰਦਾ ਕਿ ਅਸੀਂ ਯੂਨੀਵਰਸਿਟੀ ਬਚਾਉਣੀ ਆ। ਯਾਰ, ਹੱਦ ਹੋ ਗਈ ਤੁਹਾਡੀ। ਆ ਭਗਵੰਤ ਮਾਨ ਨੇ ਕੀ ਕੀਤਾ? ਪੀਐਮ ਸ੍ਰੀ ਦੇ ਅਧੀਨ ਘੱਟੋ ਘੱਟ ਸੈਂਕੜੇ punjab ਦੇ ਸਕੂਲ ਕੇਂਦਰ ਦੇ ਹਵਾਲੇ ਕਰਤੇ। ਨਵੀਂ ਸਿੱਖਿਆ ਨੀਤੀ ਜਿਹੜੀ ਪੂਰੀਆਂ ਦੱਖਣੀ ਸਟੇਟਾਂ ਨੇ, ਦੱਖਣੀ ਸੂਬਿਆਂ ਨੇ, ਪੱਛਮੀ ਬੰਗਾਲ ਨੇ ਲਾਗੂ ਨਹੀਂ ਕੀਤੀ, ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਲਾਗੂ ਕੀਤੀ ਆ। ਸਾਡੇ ਲੋਕ ਹਾਲੇ ਵੀ ਇਹਨਾਂ ਦੇ ਨਾਲ ਆ। ਸੋ punjab ਦੇ ਲੋਕੋ, ਮੈਂ punjab ਦੇ ਨੌਜਵਾਨਾਂ ਨੂੰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ punjab ਦੇ ਨੌਜਵਾਨੋ, ਧਰਤੀ ਛੱਡ ਕੇ ਨਾ ਭੱਜੋ ਬਾਈ, ਬਾਹਰਲੇ ਮੁਲਕਾਂ ਨੂੰ ਨਾ ਭੱਜੋ। ਜਦੋਂ ਧਰਤੀ ਵਿਹਲੀ ਕਰ ਜਾਓਗੇ, ਇਹ ਧਰਤੀ ਤੇ ਕਬਜ਼ੇ ਵੀ ਹੋਣੇ ਆ, ਤੁਹਾਡੀਆਂ ਯੂਨੀਵਰਸਿਟੀਆਂ ਵੀ ਲੁੱਟੀਆਂ ਜਾਣੀਆਂ, ਤੁਹਾਡੀਆਂ ਜ਼ਮੀਨਾਂ ਵੀ ਲੁੱਟੀਆਂ ਜਾਣੀਆਂ। ਜ਼ਮੀਨਾਂ ਤੁਹਾਡੀਆਂ ਜਿਹੜੀਆਂ ਆ, ਭਗਵੰਤ ਮਾਨ ਕੀ ਕਰ ਰਿਹਾ? ਜਿੰਨੇ ਪਬਲਿਕ ਸੈਕਟਰ ਹੈ, ਜਿੰਨੀਆਂ ਸਰਕਾਰੀ ਜਾਇਦਾਦਾਂ ਸਾਰੀਆਂ ਵੇਚ ਰਿਹਾ ਹੈ। ਉਹਦੇ ਨਾਲ ਲੜਨ ਦੀ ਲੋੜ ਹੈ।
ਸੋ ਇਸ ਕਰਕੇ ਇਹ punjab ਨਾ ਛੱਡ ਕੇ ਜਾਓ, ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਇਹ punjab ਨੇ ਲੁੱਟਿਆ ਜਾਣਾ ਬਾਈ, punjab ਨੇ ਤਬਾਹ ਹੋ ਜਾਣਾ। ਪਰ ਮੈਂ ਕਹਿੰਦਾ ਧੰਨਵਾਦ ਕਰਦਾ ਮੈਂ ਇਹਨਾਂ ਨੌਜਵਾਨਾਂ ਦਾ, ਜਿੰਨੀਆਂ ਵੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਥੇ ਇਹ ਸੰਘਰਸ਼ ਕੀਤਾ, ਇਹ ਲੜਾਈ ਲੜੀ ਹੈ ਤੇ ਅੱਜ ਸਾਰੇ punjab ਨੂੰ ਇਕੱਠਾ ਕਰਤਾ ਇੱਥੇ ਲਿਆ ਕੇ। ਪਰ ਗੱਲ ਇੱਥੇ ਨਹੀਂ ਖੜਨੀ ਚਾਹੀਦੀ। ਓਏ ਸੈਨੇਟ ਦੀਆਂ ਚੋਣਾਂ ਤਾਂ ਹੋ ਜਾਣਗੀਆਂ, ਗੱਲ ਅੱਗੇ ਤੋਰੋ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੋ, punjab ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਵਧੇ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, punjab 'ਚ ਵੀ ਰਹੀ, ਉਦੋਂ ਇਹਨਾਂ ਨੇ ਮੂੰਹ 'ਚ ਘੁੰਗਣੀਆਂ ਪਾਈ ਨੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ।
ਉਹ ਸਾਂਝੀ ਸਟੇਜ ਆ, ਫਿਰ ਸਾਂਝੀ ਰਹਿਣ ਦਾ ਯਾਰ, ਸਾਂਝੀ ਸਟੇਜ ਆ, ਸਾਰੇ ਆਏ ਹੋਏ ਨੇ।
ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਤੁਹਾਡੇ ਕੈਪਟਨ ਅਮਰਿੰਦਰ ਨੇ?
ਸਾਂਝੀ ਸਟੇਜ ਆ,
ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ ਗਏ ਯਾਰ?
ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼, ਪਲੀਜ਼।
ਕਿਉਂ ਨਾ ਬੋਲ ਗਏ? ਲੱਖਾ ਯਾਰ, ਤੁਸੀਂ punjab ਵੇਚਿਆ।
ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਬਾਈ ਜੀ, ਬੇਨਤੀ ਆ ਪਲੀਜ਼ ਸ਼ਾਂਤਮਈ ਧਰਨੇ ਨੂੰ ਚੱਲਣ ਦਿਓ, ਬਹਿ ਜਾਓ ਪਲੀਜ਼, ਬੇਨਤੀ ਆ ਬਾਈ ਜੀ, ਬਹਿ ਜਾਓ।
ਯੂਨੀਵਰਸਿਟੀ ਵਾਸਤੇ ਆਏ ਆ, ਹੱਥ ਜੋੜ ਕੇ ਬੇਨਤੀ ਆ ਵੀ
ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਪਲੀਜ਼ ਬਹਿ ਜਾਓ।
ਬਈ ਬੇਨਤੀ ਆ, ਬਈ ਬੇਨਤੀ ਆ, ਸ਼ਾਂਤੀ ਰੱਖਣੀ ਆਪਾਂ ਵਿਚਾਰ ਸੁਣੀਏ ਸਾਰਿਆਂ ਦੇ।
ਬਾਈ ਜੀ ਪਲੀਜ਼ ਬਹਿ ਜਾਓ, ਬਹਿ ਜਾਓ।
ਉਹ ਵੀਰੇ ਬਹਿ ਜਾ, ਮੇਰਾ ਵੀਰ ਬਹਿ ਜਾਓ। ਸੱਚੀ ਗੱਲ ਚੁੱਭਦੀ ਹੁੰਦੀ ਆ, ਮਿਰਚਾਂ ਲੱਗਦੀਆਂ ਹੁੰਦੀਆਂ। ਮੈਂ ਬਹਿ ਜਾ, ਕੋਈ ਗੱਲ ਨਹੀਂ। ਮੈਂ ਤਾਂ ਗੱਲ ਕਰ ਰਿਹਾ ਵੀ ਇਹਨਾਂ ਹਾਲਾਤਾਂ ਨੂੰ punjab ਭਰਾਵੋ ਤਾਂ ਪਹੁੰਚਿਆ, ਇਹ ਸਾਰੇ ਜ਼ਿੰਮੇਵਾਰ ਆ, ਮੈਂ ਤਾਂ ਗੱਲ ਕਰਦਾ ਯਾਰ। ਵੀਰੇ ਨਹੀਂ, ਮੈਂ ਨਿਬੇੜਦਾ ਗਾ। ਸਾਰੀ ਸੰਗਤ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬੇਨਤੀ ਹੈ ਕਿਸਾਨ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਕਹਿੰਦਾ ਰਹਿਣ ਦੇ, ਉੱਧਰ ਹੋਣਾ ਜਾਓ। ਮੈਂ ਕਿਹਾ ਐਸੀ ਦੀ ਤੈਸੀ।
ਕੀ ਲੱਗਦਾ ਜੋਸ਼ ਦੇਖ ਕੇ ਪੰਜਾਬੀਆਂ ਦਾ? ਅੱਜ ਪੂਰਾ punjab ਇਕੱਠਾ ਹੋਇਆ, ਨੌਜਵਾਨਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਜੋਸ਼ ਦੇਖ ਕੇ ਕਿਵੇਂ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਚੰਗਾ ਵੀ ਲੋਕਾਂ ਨੇ ਨਾ ਸਮਰਥਨ ਕੀਤਾ ਸੰਘਰਸ਼ ਦਾ।
ਕੀ ਲੱਗਦਾ ਜਿੱਤ ਪੱਕੀ ਆ?
ਹਾਂਜੀ, ਜਿੱਤ ਪੱਕੀ ਪੱਕੀ ਹੋ ਗਈ ਜੀ, ਲੋਕਾਂ ਦੀ, ਲੜਦੇ ਲੋਕਾਂ ਦੀ ਜਿੱਤ ਹਮੇਸ਼ਾ ਹੋਊਗੀ ਜੀ।
ਕੀ ਹੋਰ ਵੀ ਹੱਕ ਲਏ ਜਾਣਗੇ ਹੁਣ ਜੀ?
ਨਹੀਂ ਜੀ, ਆਪਣੀ ਮੰਗ ਫਿਲਹਾਲ ਸਿਰਫ ਸੈਨੇਟ ਦੀ ਚੋਣਾਂ ਦੀ ਬਹਾਲੀ ਦੀ ਹੈ। ਸੰਦੀਪ।
ਲੱਖੇ ਵੀਰੇ, ਕੀ ਕਹਿਣਾ ਚਾਹੋਗੇ?
ਲੱਖੇ ਬਾਈ, ਜਿਹੜਾ ਸੈਨੇਟ ਦਾ ਮਸਲਾ ਹੈ, 91 ਮੈਂਬਰਾਂ ਦੀ ਸੈਨੇਟ ਹੈ, ਇੱਥੇ 5 ਬੈਠਦੇ ਨੇ। ਤੁਹਾਨੂੰ ਲੱਗਦਾ ਵੀ ਸੈਨੇਟ ਨਾਲ ਕੱਲਾ punjab ਦਾ ਦਾਅਵਾ punjab ਯੂਨੀਵਰਸਿਟੀ ਤੇ ਰੱਖਿਆ ਜਾ ਸਕਦਾ?
ਨਹੀਂ, ਇਕੱਲੀ ਸੈਨੇਟ ਨਾਲ ਨਹੀਂ ਕੁਝ ਬਣਨਾ। ਚੰਡੀਗੜ੍ਹ ਤੇ ਡੈਮਾਂ ਤੇ ਪਾਣੀਆਂ ਤੇ punjabi ਬੋਲਦੇ ਇਲਾਕਿਆਂ ਤੇ ਰਾਜਾਂ ਦੇ ਵੱਧ ਅਧਿਕਾਰਾਂ ਤੇ ਇਹ ਗੱਲ ਹੋਣੀ ਚਾਹੀਦੀ ਹੈ।
ਲੱਖੇ ਵੀਰੇ, punjab ਦੀ ਗੱਲ ਕਰ ਰਹੇ ਸੀ, ਪਰ ਫਿਰ ਵੀ ਵਿੱਚੋਂ ਨਾਅਰੇ ਲਗਾਏ ਨੇ, ਕੀ
ਲਗਾਤਾਰ ਉਰੇ ਲਗਾਤਾਰ
ਨਹੀਂ, ਉਹ ਦੇਖੋ, ਜਦੋਂ ਮੈਂ ਸਹੀ ਗੱਲ ਕਹੀ ਮਿਰਚਾਂ ਲੱਗਣਗੀਆਂ ਨੇ।
ਲੱਗਦਾ?
ਮੈਂ ਕਿਹਾ ਵੀ ਜਿੰਨਾ ਹਾਲਾਤਾਂ ਨੂੰ ਅੱਜ punjab ਪਹੁੰਚਿਆ, ਚਾਹੇ ਯੂਨੀਵਰਸਿਟੀਆਂ ਖੋਹੀਆਂ ਗਈਆਂ, ਚਾਹੇ ਡੈਮ ਖੋਏ ਗਏ, ਚਾਹੇ ਰਾਜਧਾਨੀਆਂ ਖੋਹੀਆਂ ਗਈਆਂ, ਜ਼ਿੰਮੇਵਾਰ ਕੌਣ ਹੈ? ਕਾਂਗਰਸੀਆਂ ਦੀ ਸਰਕਾਰ ਰਹੀ, ਬਾਦਲ ਰਹੇ ਤੇ ਆਪਣੇ ਬੀਜੇਪੀ ਰਹੀ ਭਾਈ ਬਾਲੋ ਦੀ, ਹੁਣ ਬੌਕਰ ਆ। ਉਹ ਕੋਈ ਕਾਂਗਰਸੀ ਹੋਣਾ, ਮੈਂ ਤਾਂ ਜਾਣਦਾ ਵੀ ਨਹੀਂ ਕੌਣ ਆ।
ਲੱਖੇ ਬਾਈ, ਲਗਾਤਾਰ
ਕੀ ਲੱਗਦਾ ਤੁਹਾਡਾ ਵਿਰੋਧ ਸੀ ਜਾਂ ਫਿਰ ਧਰਨਾ ਖਰਾਬ ਕਰਨ ਦੀ ਵੀ ਕੋਸ਼ਿਸ਼ ਹੋ ਸਕਦੀ ਹੈ?
ਨਹੀਂ, ਉਹ ਕਹਿੰਦਾ ਉਹਨੂੰ ਤਕਲੀਫ ਹੋਈ ਨਾ, ਤਾਂ ਮੈਂ ਜਵਾਬ ਤਾਂ ਮੰਗਣਾ ਹੀ ਆ ਯਾਰ। ਤੁਸੀਂ 20 ਸਾਲ ਤੋਂ ਕਿਸੇ ਸੈਨੇਟ ਦੀ ਮੀਟਿੰਗ 'ਚ ਨਹੀਂ ਆਏ। ਮੁੱਖ ਮੰਤਰੀ ਤੁਹਾਡਾ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਸਮਿਆਂ ਦੇ ਵਿੱਚ ਦੋ ਵਾਰੀ ਦਾ ਕਾਂਗਰਸ ਦਾ ਮੁੱਖ ਮੰਤਰੀ ਰਹਿ ਗਿਆ, ਦੋ ਵਾਰੀ ਬਾਦਲ ਰਹਿ ਗਿਆ, ਆ ਹੁਣ 4 ਸਾਲ ਤੋਂ ਬੌਕਰ ਵਾਲਾ। ਕੋਈ ਬੰਦਾ ਆਉਂਦਾ ਨਹੀਂ ਇੱਥੇ ਆ ਕੇ। ਤੁਸੀਂ ਇਕੱਲਾ ਡਰਾਮਾ ਜੇ ਨੌਜਵਾਨਾਂ ਨੇ ਇਕੱਠ ਕਰ ਲਿਆ, ਮਾਹੌਲ ਬਣਾ ਲਿਆ, ਤੁਸੀਂ ਆ ਕੇ ਬੋਲਣ ਲੱਗ ਗਏ ਅਸੀਂ ਐਂ ਕਰ ਦਿਆਂਗੇ। ਤੁਸੀਂ ਜਦੋਂ ਵਿਧਾਨ ਸਭਾ 'ਚ ਉਦੋਂ ਕਿਉਂ ਨਹੀਂ ਕਰਦੇ?
ਲੱਖੇ ਬਾਈ, ਲਗਾਤਾਰ ਕੰਗ ਸਾਹਿਬ ਉਰੇ ਆਉਂਦੇ ਨੇ, ਲਗਾਤਾਰ ਸੈਨੇਟ ਮੈਂਬਰ ਨੇ, ਉਹ ਇਹ ਕਹਿ ਦਿੰਦੇ ਨੇ ਕਿ ਮੈਂ ਜਦੋਂ ਉਰੇ ਆਉਣਾ, ਮੈਂ ਆਪਣੀ ਜਿਹੜੀ ਕਹਿ ਦਿੰਦੇ ਆ ਵੀ ਦਾਅਵੇਦਾਰੀ ਹੈ ਆਮ ਆਦਮੀ ਪਾਰਟੀ ਦੀ, ਉਹਨੂੰ ਬਾਹਰ ਛੱਡ ਕੇ ਆਉਣਾ।
ਨਹੀਂ, ਮੈਂ ਉਹਦਾ ਸਵਾਗਤ ਕੀਤਾ।
ਇੱਕ ਮਿੰਟ, ਬਾਹਰ ਛੱਡ ਕੇ ਪੂਰਾ ਕਰ ਲੈਣ ਦਿਓ।
ਮਾਲਵਿੰਦਰ ਕੰਗ ਨਿੱਜੀ ਆਉਂਦਾ, ਉਹ ਵਿਦਿਆਰਥੀ ਰਿਹਾ ਇੱਥੇ, ਜਟਾਣਾ ਆਉਂਦਾ, ਗੋਲਡੀ ਆਉਂਦਾ, ਉਹ ਵਿਦਿਆਰਥੀ ਰਹੇ ਨੇ, ਨਿੱਜੀ ਆਉਂਦੇ ਆ।
ਨਹੀਂ, ਪਰ ਨਿੱਜੀ ਤੌਰ ਤੇ ਤੁਸੀਂ ਇਹ ਕੱਪੜੇ ਤਾਂ ਹੈ ਨਹੀਂ ਵੀ ਉਹਦਾ ਕੱਪੜੇ ਤਾਂ ਹੈ ਨਹੀਂ, ਤਾਰ ਕੇ ਅੰਦਰ ਆ ਜਾਓਗੇ।
ਨਹੀਂ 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 ਨਹੀਂ, ਉਹ ਆਉਂਦੇ ਨੇ। ਇੱਕ ਮੰਨ ਲਓ ਮੇਰਾ ਕਿਸੇ ਚੀਜ਼ ਨਾਲ ਕੋਈ ਲਗਾਅ, ਮੇਰਾ ਦਰਦ ਆ, ਤਾਂ ਮੈਂ ਜਾ ਸਕਦਾ। ਉਹ ਆਉਣ, ਉਹ ਨਹੀਂ, ਉਹ ਪਾਰਟੀ ਦੀ ਸੋਚ ਨੂੰ ਜੇ ਆ ਕੇ ਇੱਥੇ ਰੱਖਣ ਜਾਂ ਲਾਗੂ ਕਰਨ, ਉਹ ਗਲਤ ਆ।
ਨਹੀਂ, ਪਰ ਉਹਨਾਂ ਨੂੰ ਸਵਾਲ ਕੀਤਾ ਗਿਆ ਸੀ ਕਿ ਆਮ ਆਦਮੀ ਪਾਰਟੀ ਇਸ ਵਾਰ ਜਿਹੜੀ punjab ਪੁਲਿਸ ਆ ਉਹਨੂੰ ਨਹੀਂ ਲਾਊਗੀ, ਪਰ punjab ਪੁਲਿਸ ਨੇ ਵਿਦਿਆਰਥੀਆਂ ਤੇ ਲਾਠੀਚਾਰਜ ਵੀ ਕੀਤਾ ਤੇ ਰੋਕਿਆ ਵੀ ਕਿਸਾਨਾਂ ਨੂੰ।
ਰੋਕਿਆ। ਇੱਕ ਪਾਸੇ ਭਗਵੰਤ ਕਹਿੰਦਾ ਮੈਂ ਸੁਪਰੀਮ ਕੋਰਟ ਜਾਊਂਗਾ, ਮੈਂ ਵਿਧਾਨ ਸਭਾ ਦੇ ਵਿੱਚ ਮਤਾ ਲਿਆਉਂਗਾ, ਦੂਜੇ ਪਾਸੇ punjab ਪੁਲਿਸ ਹੀ ਰੋਕ ਰਹੀ ਹੈ ਸਾਡੇ ਬੰਦਿਆਂ ਨੂੰ। ਅੱਜ ਬਹੁਤ ਥਾਈਂ ਰੋਕਿਆ ਗਿਆ, ਮੋਹਾਲੀ ਸਾਰਾ punjab ਪੁਲਿਸ ਨੇ ਰੋਕਿਆ। ਸੋ ਯਾਰ ਜਦੋਂ ਗੱਲ ਤਾਂ ਉਹੀ ਆ ਵੀ ਜਦੋਂ ਅਸੀਂ ਦੱਲਿਆਂ ਦੇ ਪੈਰਾਂ ਹੇਠਾਂ ਹੱਥ ਦੇਣੇ ਆ, ਗਦਾਰਾਂ ਦੇ ਪੈਰਾਂ ਹੇਠਾਂ ਹੱਥ ਦੇਣੇ, ਫਿਰ ਅਸੀਂ ਕਿੱਥੋਂ ਬਚਾ ਲਾਂਗੇ punjab ਯਾਰ?
ਲਹੂ ਲੁਹਾਨ ਵੀ ਹੋਏ ਨੇ ਨੌਜਵਾਨ।
ਅਸੀਂ ਖੇਤੀ ਬਿੱਲਾਂ ਵੇਲੇ
ਜਦੋਂ ਮੈਂ ਬੋਲਦਾ ਫਿਰ ਤਕਲੀਫ ਹੁੰਦੀ ਆ।
ਲੱਖੇ ਬਾਈ, ਤੁਸੀਂ ਰਾਤ ਦੇ ਆਏ ਹੋਏ ਹੋ, ਤੁਹਾਨੂੰ ਬਹੁਤ ਲੇਟ ਟਾਈਮ ਦਿੱਤਾ, ਇਹਦੇ ਪਿੱਛੇ ਦਾ ਕੀ ਕਾਰਨ?
ਨਹੀਂ ਨਹੀਂ ਬਾਈ, ਮੈਂ ਤਾਂ ਰਾਤ ਦਾ ਛੱਡ, ਮੈਂ ਤਾਂ ਪਹਿਲਾਂ ਵੀ ਗੇੜੇ ਗੂੜੇ ਮਾਰ ਗਿਆ, ਮੈਨੂੰ ਟਾਈਮ ਟੂਮ ਨਾਲ ਕੋਈ ਨਹੀਂ, ਚਾਹੇ
ਲੱਖੇ ਵੀਰੇ, ਲੱਖੇ ਵੀਰੇ,
ਖੇਤੀ ਬਿੱਲਾਂ
ਮੈਨੂੰ ਘੰਟਾ।
ਲੱਖੇ ਵੀਰੇ, ਪਹਿਲਾਂ ਕਿਸਾਨੀ ਆਪਣੇ ਬਿੱਲ ਹੋਏ ਹਨਾ, ਉਹ ਤੋਂ ਬਾਅਦ ਚ ਪਾਣੀਆਂ ਤੇ ਡਾਕਾ, ਤੇ ਹੁਣ PU ਦਾ ਮਸਲਾ।
ਵੇਲੇ, ਖੇਤੀ ਬਿੱਲਾਂ ਵੇਲੇ
ਹਰ ਵਾਰ punjab ਨਾਲ ਇਹ ਕਿਉਂ ਹੁੰਦਾ ਹੈ? ਹੋਰ ਕਿਸੇ ਸਟੇਟ ਨਾਲ ਕਦੇ ਇਦਾਂ ਦੀ ਖਬਰ ਨਹੀਂ ਆਉਂਦੀ।
punjab ਨਾਲ 47 ਤੋਂ ਲੈ ਕੇ ਹੀ ਹੋਇਆ, ਵੱਢਿਆ ਟੁੱਕਿਆ, ਹੁਣ ਬੋਲੀ ਤੇ ਹਮਲਾ, ਪਾਣੀ ਤੇ, ਸਾਰੇ ਕੁਝ ਤੇ ਹਮਲਾ। ਅਸਲ ਦੇ ਵਿੱਚ punjab ਤੇ ਨਹੀਂ, ਸਿੱਖਾਂ ਤੇ ਹਮਲਾ ਹੈ। ਸਿੱਖਾਂ ਨੂੰ ਸਿਮੀਲੇਟ ਕਰਨਾ, ਸਿੱਖਾਂ ਨੂੰ ਜਜ਼ਬ ਕਿਵੇਂ ਕਰਨਾ, ਸਿੱਖਾਂ ਨੂੰ ਵਿੱਚ ਹੀ ਕਿਵੇਂ ਸਮਾਉਣਾ, ਏਜੰਡਾ ਇਹ ਚੱਲ ਰਿਹਾ। ਉਹਦੇ ਲਈ ਇਹ ਜਿਹੜੀ ਵਿਚਾਰਧਾਰਾ ਚੱਲ ਰਹੀ ਹੈ, ਐਜੂਕੇਸ਼ਨ ਪਾਲਿਸੀ ਦੇ ਵਿੱਚ ਵੀ ਇਹ ਲੈ ਕੇ ਆਏ ਆ, ਜਿਹੜੀ ਸਕੂਲਾਂ ਦੀ ਪ੍ਰਾਰਥਨਾ ਬਦਲ ਦਿੱਤੀ ਗਈ ਹੈ, ਸਿਲੇਬਸ ਬਦਲੀ ਜਾਂਦੇ ਆ, ਇਤਿਹਾਸ ਬਦਲੀ ਜਾਂਦੇ ਆ, ਉਹ ਸਾਰਾ ਉਹੀ ਕੁਝ ਹੋ ਰਿਹਾ। ਸਾਡੇ ਲੋਕ ਸੁੱਤੇ ਪਏ ਆ ਇਸ ਗੱਲ ਨੂੰ ਲੈ ਕੇ। ਹੁਣ ਯੂਨੀਵਰਸਿਟੀ ਹੈ, ਇਹ ਇਕੱਲੀ ਨਾਂ ਦਾ punjab ਯੂਨੀਵਰਸਿਟੀ ਹੈ, ਕੋਈ ਬੰਦਾ ਹੈਗਾ ਕਿਸੇ ਡਿਪਾਰਟਮੈਂਟ ਦੇ ਵਿੱਚ punjab ਦਾ?
ਜੋ ਤੁਸੀਂ ਬੋਲਿਆ ਬਿਲਕੁਲ ਸੱਚ ਹੈ, ਪਰ ਹੁਣ ਉਸ ਦਾ ਵਿਰੋਧ ਵੀ ਉਸ ਤਰੀਕੇ ਨਾਲ ਹੋ ਰਿਹਾ। ਹੁਣ ਇਹ ਸੋਸ਼ਲ ਮੀਡੀਆ ਤੇ ਵੀ ਗੱਲਾਂ ਉੱਡ ਪੈਣੀਆਂ ਨੇ, ਇਹਨਾਂ ਦਾ ਕੀ ਜਵਾਬ ਹੈ ਤੁਹਾਡਾ?
ਯਾਰ ਮੈਂ ਕਹਿੰਦਾ ਮੈਂ ਸੱਚ ਬੋਲਿਆ, ਮੈਂ ਝੂਠ ਬੋਲਿਆ ਮੈਨੂੰ ਚੁਰਾਹੇ ਖੜਾ ਕੇ ਫਾਹੇ ਲਾਓ। ਮੈਂ ਗਲਤ ਕੀ ਬੋਲਿਆ? ਜੇ ਅੱਜ punjab ਦੇ ਹੱਕਾਂ ਦੇ ਡਾਕਾ ਵੱਜਿਆ, ਕਿਹਦੀ ਬਦੌਲਤ ਵੱਜਿਆ? ਬਾਦਲ ਦਾ ਮੁੱਖ ਮੰਤਰੀ ਨਹੀਂ ਰਿਹਾ, ਕੈਪਟਨ ਰਿਹਾ, ਬਾਦਲ ਰਿਹਾ ਤੇ ਭਗਵੰਤ ਰਿਹਾ। ਜ਼ਿੰਮੇਵਾਰ ਫਿਰ ਕੌਣ ਹੈ? ਜਵਾਬਦੇਹੀ ਕਿਹਦੀ ਬਣਦੀ ਹੈ? ਹੁਣ ਜੇ ਮੈਂ ਉਹ ਜਵਾਬਦੇਹੀ ਮੰਨਦਾ, ਉਹਨੂੰ ਮਿਰਚਾਂ ਲੱਗਦੀਆਂ। ਮੇਰਾ ਕਾਹਦਾ ਵਿਰੋਧ ਹੈ? ਮੈਂ ਕੀ ਮਾੜਾ ਕਰਦਾ punjab ਦਾ ਬਈ?
ਪਰ ਉਹ ਕਹਿੰਦੇ ਇੱਕ ਮੰਚ ਤੇ ਸਾਰੇ ਇਕੱਠੇ ਹੋਏ ਆ।
ਲੱਖੇ
ਕਿਉਂ ਇਕੱਠੇ ਹੋਏ ਆ? ਅੱਛਾ, ਜਿੱਦੇ ਦਾ ਇਹ ਸਰਕਾਰ 'ਚ ਹੁੰਦੇ ਆ ਉਦੋਂ ਨਹੀਂ ਦਿਖਦਾ। ਅੱਜ ਭਗਵੰਤ ਨਹੀਂ ਆ ਕੇ ਇੱਥੇ ਬਹਿ ਗਿਆ ਸਰਕਾਰ 'ਚ, ਭਗਵੰਤ ਲਈ ਪੁਲਿਸ ਰੋਕੀ ਜਾਂਦੀ ਹੈ ਇੱਥੇ ਬੰਦਿਆਂ ਨੂੰ, ਤੇ ਭਗਵੰਤ ਡਰਾਮੇ ਕਰੀ ਜਾਂਦਾ, ਮੈਂ ਯੂਨੀਵਰਸਿਟੀ ਬਚਾਉਣੀ ਹੈ, ਮੈਂ punjab ਬਚਾਉਣਾ, ਮੈਂ BBMB ਬਚਾਉਣਾ, ਤੇ ਸਵਾਲ ਹੋਣਗੇ ਨਹੀਂ?
ਜਿਹੜੇ ਵਿਰੋਧ ਕਰ ਰਹੇ ਸੀ ਉਹਨਾਂ ਨੇ ਕਿਹਾ ਸਾਂਝੀ ਗੱਲ ਕਰੋ, ਕੀ ਲੱਗਦਾ punjab ਦੀ ਗੱਲ ਕਰਨੀ ਇਹ ਸਾਂਝੀ
ਲੱਖੇ ਬਈ, ਖੇਤੀ ਬਿੱਲਾਂ ਵੇਲੇ ਵੀ,
ਉਹ ਸਾਂਝੀ ਗੱਲ ਗਦਾਰਾਂ ਨਾਲ, ਗਦਾਰ ਜਦ ਸਾਂਝੀ ਗੱਲ punjab ਦੀ ਕਿਵੇਂ ਕਰਨਗੇ?
ਗੱਲ ਨਹੀਂ ਸੀ?
ਨਿੱਕਰ ਦਾ ਖਾਕੀ ਪਾਈ ਬੈਠੇ ਆ, ਵਿਚਾਰਧਾਰਾ ਦੋ ਲਾਗੂ ਕਰਨਾ ਚਾਹੁੰਦੇ ਆ। ਕੋਡੇ ਦਾ ਹੋਇਆ ਦਿੱਲੀ ਮੂਹਰੇ ਜਾ ਕੇ ਉੱਥੇ ਹੱਕ ਦਾ ਇਹ ਵੇਚਦੇ ਆ punjab ਦੇ, ਸਾਂਝੀ ਗੱਲ ਹੋਊ ਕਿਵੇਂ?
ਲੱਖੇ ਬਈ, ਖੇਤੀ ਬਿੱਲਾਂ ਵੇਲੇ ਵੀ 800 ਸ਼ਹੀਦ ਕਰਾਏ, ਬਹੁਤ ਖਰਚਾ ਵੀ ਕੀਤਾ, ਇੱਕ ਬਿੱਲ ਉਹਨਾਂ ਨੇ ਦਿੱਤੇ ਸੀ, ਵਾਪਸ ਕਰਾ ਲਏ। ਐਤਕੀ ਵੀ ਸੈਨੇਟ ਦੀਆਂ ਚੋਣਾਂ ਬਹਾਲ ਕਰਾ ਲਾਂਗੇ, ਪਰ ਪੂਰਨ ਦਾਅਵੇ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਨਵੀਂ ਮੰਗ ਐਡ ਆਨ ਕਰਕੇ ਐਡੇ ਸੰਘਰਸ਼ਾਂ ਦੇ ਵਿੱਚ ਕੁਝ ਕਿਉਂ ਨਹੀਂ ਕੀਤਾ ਜਾਂਦਾ?
ਉਹ ਬਾਈ, ਸਾਡੇ ਲੋਕ ਸੌਂ ਗਏ, ਨਾ ਮਿੱਟੀ ਨਾਲ, ਨਾ ਪਾਣੀ ਨਾਲ, ਨਾ ਬੋਲੀ ਨਾਲ, ਨਾ ਇਤਿਹਾਸ ਨਾਲ, ਨਾ ਵਿਰਾਸਤਾਂ ਨਾਲ, ਕੱਖ ਨਹੀਂ ਲੈਣਾ ਦੇਣਾ ਇਹਨਾਂ ਲੋਕਾਂ ਦਾ। ਆਹ ਲੜਨ ਵਾਲੇ ਸਿਰਾਂ ਨੂੰ ਸਲਾਮ ਹੈ, ਇਹ ਹੈਗੇ ਆ ਇੰਨੇ ਕੁ। ਅੱਜ ਜੇ ਕਦੇ punjab ਦੇ ਵਿੱਚੋਂ ਕੱਲੇ ਕੱਲੇ ਘਰ ਚੋਂ ਇੱਕ ਇੱਕ ਬੰਦਾ ਨਿਕਲਦਾ, ਲੱਖਾਂ ਦਾ ਇਕੱਠ ਹੁੰਦਾ, ਦਿੱਲੀ ਹਿੱਲ ਜਾਂਦੀ। ਉਹਨਾਂ ਦੀ ਯੂਨੀਵਰਸਿਟੀ ਨਹੀਂ ਆ ਇਹ? ਇਹ ਤਾਂ ਹਮਲੇ ਬਾਈ ਵਧਨੇ ਆ, ਇਹ ਤਾਂ ਹਲੇ ਇੱਕ ਸਟੈਪ ਬੈਕ ਲਿਆ ਉਹਨਾਂ ਨੇ, ਆਉਣਗੇ ਚੜ੍ਹ ਕੇ ਦੁਬਾਰੇ, ਤਿਆਰ ਰਹੋ, ਆਉਣਗੇ ਇਹਨਾਂ ਰਾਹੀਂ ਜਿਹੜਾ ਬੈਠੇ ਹੁਣ ਪੰਡਾਲਾਂ 'ਚ ਮੇਰਾ ਵਿਰੋਧ ਕਰਦੇ ਆ ਕਾਂਗਰਸੀ, ਬਾਦਲ, ਬੌਕਰ, BJP ਵਾਲੇ। ਠੀਕ ਆ।
ਧੰਨਵਾਦ।
ਇਹ ਲੱਖਾ ਸਿਧਾਣਾ ਸੀ ਜਿਨ੍ਹਾਂ ਦਾ।
ਸੋ ਇਹ ਸਨ ਲੱਖਾ ਸਿਧਾਣਾ, ਜਿਨ੍ਹਾਂ ਦਾ ਕਿ ਇੱਥੇ PU ਦੇ ਲੈਕਚਰ ਦੌਰਾਨ ਕੁਝ ਲੀਡਰਾਂ ਦੁਆਰਾ ਵਿਰੋਧ ਵੀ ਕੀਤਾ ਗਿਆ। ਤੁਸੀਂ ਸਾਰੀ ਵੀਡੀਓ ਦੇਖੀ। ਬਾਕੀ ਇਸ ਮਸਲੇ ਤੇ ਤੁਹਾਨੂੰ ਕੌਣ ਸਹੀ ਲੱਗਦਾ ਹੈ, ਕੌਣ ਗਲਤ ਹੈ, ਲੱਖਾ ਸਿਧਾਣਾ ਜਾਂ ਵਿਰੋਧ ਕਰਨ ਵਾਲੇ, ਜਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇਣਾ। ਧੰਨਵਾਦ ਜੀ।